Punjab ਦੇ ਵਿੱਚ ਪੈ ਰਹੀ ਹੈ ਅੱਤ ਦੀ ਠੰਡ। ਮੌਸਮ ਵਿਭਾਗ ਨੇ ਕੀਤਾ ਇੱਕ ਵਾਰ ਫਿਰ ਅਲਰਟ ਜਾਰੀ। ਇੱਕ ਤੋਂ ਬਾਅਦ ਇੱਕ ਟੁੱਟ ਰਹੇ ਨੇ ਠੰਡ ਦੇ ਰਿਕਾਰਡ। Punjab ਦੇ ਵਿੱਚ ਪੈ ਰਹੀ ਹੈ ਅੱਤ ਦੀ ਠੰਡ। ਮੌਸਮ ਵਿਭਾਗ ਨੇ ਕੀਤਾ ਇੱਕ ਵਾਰ ਫਿਰ ਅਲਰਟ ਜਾਰੀ। ਇੱਕ ਤੋਂ ਬਾਅਦ ਇੱਕ ਟੁੱਟ ਰਹੇ ਨੇ ਠੰਡ ਦੇ ਰਿਕਾਰਡ। ਸਤਿ ਸ਼੍ਰੀ ਅਕਾਲ, ਤੁਸੀਂ Ludhiana ਟਾਈਮਜ਼ ਵੇਖ ਰਹੇ ਹੋ, ਮੈਂ ਅਮਨ ਸਿੰਘ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਹਾਂ। Punjab ਦੇ ਵਿੱਚ ਇੱਕ ਤੋਂ ਬਾਅਦ ਇੱਕ ਜਿਹੜੇ ਰਿਕਾਰਡ ਠੰਡ ਦੇ ਟੁੱਟ ਰਹੇ ਨੇ। ਰਿਕਾਰਡ ਤੋੜ ਠੰਡ Punjab, ਹਰਿਆਣਾ, ਹਿਮਾਚਲ ਔਰ ਉੱਤਰੀ ਭਾਰਤ ਦੇ ਇਲਾਕਿਆਂ ਦੇ ਵਿੱਚ ਪੈ ਰਹੀ ਹੈ। ਗੱਲ ਕੀਤੀ ਜਾਵੇ ਪਹਾੜੀ ਇਲਾਕਿਆਂ ਦੇ ਵਿੱਚ ਹੋ ਰਹੀ ਬਰਫ਼ਬਾਰੀ ਕਰਕੇ ਸ਼ੀਤ ਲਹਿਰ ਦਾ ਅਸਰ ਮੈਦਾਨੀ ਇਲਾਕਿਆਂ ਦੇ ਵਿੱਚ ਵੀ ਵੇਖਣ ਨੂੰ ਮਿਲ ਰਿਹਾ ਹੈ। ਸੋ ਇਸ ਸੀਜ਼ਨ ਦਾ ਸਭ ਤੋਂ ਠੰਡਾ ਜਿਹੜਾ ਦਿਨ ਬਾਰਾਂ ਜਨਵਰੀ ਦਾ ਰਿਹਾ। ਪਿਛਲੇ ਚੁਰੰਜਾ ਸਾਲਾਂ ਦੇ ਵਿੱਚ ਸਭ ਤੋਂ ਠੰਡਾ ਦਿਨ ਬਾਰਾਂ ਜਨਵਰੀ ਦਾ ਸੀ। ਗੱਲ ਕੀਤੀ ਜਾਵੇ ਅੰਮ੍ਰਿਤਸਰ ਦੇ ਵਿੱਚ ਇੱਕ ਪੁਆਇੰਟ ਚਾਰ ਡਿਗਰੀ ਘੱਟੋ ਘੱਟ ਤਾਪਮਾਨ ਜਿਹੜਾ ਉਹ ਦਰਜ ਕੀਤਾ ਗਿਆ। ਉਸ ਤੋਂ ਇਲਾਵਾ ਜਿੰਨੇ ਵੀ Punjab ਦੇ ਹੋਰ ਇਲਾਕੇ ਨੇ, ਉਹਨਾਂ ਦੇ ਵਿੱਚ ਤਾਪਮਾਨ ਦਸ ਡਿਗਰੀ ਤੋਂ ਹੇਠਾਂ ਰਿਹਾ। ਸੋ Ludhiana ਦੇ ਵਿੱਚ ਵੀ ਅਜਿਹੇ ਹਾਲਾਤ ਸਨ। ਮੌਸਮ ਵਿਭਾਗ ਵੱਲੋਂ ਤੇਰਾਂ ਤਾਰੀਖ ਨੂੰ ਲੋਹੜੀ ਦੇ ਦਿਨ ਨੂੰ ਅਲਰਟ ਜਾਰੀ ਕੀਤਾ ਗਿਆ ਹੈ। ਸੋ ਦੱਸਿਆ ਜਾ ਰਿਹਾ ਕਿ ਇਹ ਹਾਲਾਤ ਅਗਲੇ ਤਿੰਨ ਚਾਰ ਦਿਨ ਹੋਰ ਰਹਿਣਗੇ। ਸੋਲਾਂ ਤਾਰੀਖ ਤੋਂ ਬਾਅਦ ਮੌਸਮ ਸਾਫ਼ ਹੋਣ ਦੀ ਸੰਭਾਵਨਾ ਜਿਹੜੀ ਦੱਸੀ ਜਾ ਰਹੀ ਹੈ। ਸੋ ਰਿਕਾਰਡ ਤੋੜ ਠੰਡ ਪੈ ਰਹੀ ਹੈ, ਜਿਸ ਦੇ ਚਲਦੇ ਆਵਾਜਾਈ ਪ੍ਰਭਾਵਿਤ ਹੋ ਰਹੀ ਹੈ, ਆਮ ਲੋਕ ਜਿਹੜੇ ਨੇ ਜਨਜੀਵਨ ਪ੍ਰਭਾਵਿਤ ਹੋ ਰਿਹਾ ਹੈ। ਸੋ ਲਗਭਗ ਸਤਾਰਾਂ ਦੇ ਕਰੀਬ ਜਿਹੜੀਆਂ ਫਲਾਈਟਾਂ ਨੇ ਉਹ ਉਹਨਾਂ ਨੂੰ ਦੇਰੀ ਦੇ ਨਾਲ ਉਡਾਨ ਭਰਨੀ ਪਈ। ਸੋ ਰੇਲ ਆਵਾਜਾਈ ਦੀ ਗੱਲ ਕੀਤੀ ਜਾਵੇ, ਸੜਕੀ ਆਵਾਜਾਈ ਦੀ ਗੱਲ ਕੀਤੀ ਜਾਵੇ ਜਾਂ ਹਵਾਈ ਜਹਾਜ਼ ਜਿਹੜੇ ਨੇ, ਫਲਾਈਟਸ ਨੇ, ਉਹਨਾਂ ਤੇ ਸਿੱਧੇ ਤੌਰ ਤੇ ਇਸ ਠੰਡ ਤੇ ਧੁੰਦ ਦਾ ਅਸਰ ਵੇਖਣ ਨੂੰ ਮਿਲ ਰਿਹਾ ਹੈ। ਸੋ ਕਿਹਾ ਜਾ ਰਿਹਾ ਕਿ ਪੰਦਰਾਂ ਤੋਂ ਸੋਲਾਂ ਤਾਰੀਖ ਤੱਕ ਇਸੇ ਤਰ੍ਹਾਂ ਧੁੰਦ ਤੇ ਕੋਹਰਾ ਜਿਹੜਾ ਨਜ਼ਰ ਆਏਗਾ Punjab ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ। ਪ੍ਰਸ਼ਾਸਨ ਵੱਲੋਂ ਵੀ ਹਦਾਇਤਾਂ ਜਾਰੀ ਕੀਤੀਆਂ ਜਾ ਰਹੀਆਂ ਨੇ ਕਿ ਤੁਸੀਂ ਇਹਤਿਆਤ ਦੇ ਨਾਲ ਸਫ਼ਰ ਦੇ ਵਿੱਚ ਜਾਓ ਜੇਕਰ ਤੁਸੀਂ ਡਰਾਈਵਿੰਗ ਕਰ ਰਹੇ ਹੋ, ਕਿਉਂਕਿ ਵਿਜ਼ਿਬਿਲਿਟੀ ਬਹੁਤ ਘੱਟ ਜਾਂਦੀ ਹੈ ਔਰ ਐਕਸੀਡੈਂਟ ਹੋਣ ਦਾ ਖਦਸ਼ਾ ਰਹਿੰਦਾ। ਸੋ ਦੱਸ ਦਈਏ ਕਿ ਧੁੰਦ ਦੀ ਵਜ੍ਹਾ ਦੇ ਨਾਲ ਕਈ ਜਗ੍ਹਾ ਤੇ ਆਮ ਜਨਜੀਵਨ ਜਿਹੜਾ ਪ੍ਰਭਾਵਿਤ ਹੋਇਆ। ਸੋ ਆਉਣ ਵਾਲੇ ਤਿੰਨ ਚਾਰ ਦਿਨ ਅਜਿਹੇ ਹਾਲਾਤ ਰਹਿਣਗੇ। ਫਿਰ ਸਤਾਰਾਂ ਤਾਰੀਖ, ਸੋਲਾਂ ਜਾਂ ਸਤਾਰਾਂ ਤੋਂ ਬਾਅਦ ਮੌਸਮ ਬਦਲੇਗਾ, ਥੋੜ੍ਹਾ ਜਿਹਾ ਸਾਫ਼ ਹੋਏਗਾ, ਪਰ ਹੁਣ ਤੱਕ ਇਹ ਖੁਸ਼ਕ ਜਿਹੜਾ ਮੌਸਮ ਰਹਿਣ ਦੀ ਸੰਭਾਵਨਾ ਮੌਸਮ ਵਿਭਾਗ ਵੱਲੋਂ ਦੱਸੀ ਜਾ ਰਹੀ ਹੈ। ਸੋ ਠੰਡ ਵੱਧ ਰਹੀ ਹੈ ਔਰ ਲੋਕ ਆਪੋ ਆਪਣੇ ਤਰੀਕਿਆਂ ਨਾਲ ਆਪਣਾ ਬਚਾਅ ਕਰਦੇ ਨਜ਼ਰ ਆ ਰਹੇ ਨੇ। ਸੋ ਤਾਪਮਾਨ ਦੀ ਗੱਲ ਕੀਤੀ ਜਾਵੇ, ਅੰਮ੍ਰਿਤਸਰ ਦੇ ਵਿੱਚ ਘੱਟੋ ਘੱਟ ਤਾਪਮਾਨ ਇੱਕ ਪੁਆਇੰਟ ਚਾਰ ਡਿਗਰੀ ਔਰ ਦਿਨ ਦੇ ਸਮੇਂ ਨੌਂ ਪੁਆਇੰਟ ਚਾਰ ਡਿਗਰੀ ਨੋਟ ਕੀਤਾ ਗਿਆ। ਇਸੇ ਤਰ੍ਹਾਂ Ludhiana ਦੇ ਵਿੱਚ ਚਾਰ ਡਿਗਰੀ ਔਰ ਦਿਨ ਦਾ ਤਾਪਮਾਨ ਦਸ ਪੁਆਇੰਟ ਚਾਰ ਡਿਗਰੀ, ਪਟਿਆਲਾ ਦੇ ਵਿੱਚ ਚਾਰ ਪੁਆਇੰਟ ਚਾਰ ਡਿਗਰੀ ਰਾਤ ਦਾ ਤਾਪਮਾਨ ਔਰ ਦਿਨ ਦਾ ਤਾਪਮਾਨ ਬਾਰਾਂ ਪੁਆਇੰਟ ਇੱਕ ਡਿਗਰੀ ਨੋਟ ਕੀਤਾ ਗਿਆ। ਪਠਾਨਕੋਟ ਦੇ ਵਿੱਚ ਪੰਜ ਪੁਆਇੰਟ ਚਾਰ ਤੇ ਦਿਨ ਦਾ ਤਾਪਮਾਨ ਨੌਂ ਪੁਆਇੰਟ ਅੱਠ ਅਸ਼ਾਰੀਆ ਨੋਟ ਕੀਤਾ ਗਿਆ। ਸੋ ਇਸੇ ਤਰ੍ਹਾਂ ਹਾਲਾਤ ਬਾਕੀ ਸ਼ਹਿਰਾਂ ਦੇ ਵਿੱਚ ਵੀ ਨੇ, ਕਾਫੀ ਠੰਡ ਹੈ ਔਰ ਲੋਕਾਂ ਨੂੰ ਅ, ਅਪੀਲ ਕੀਤੀ ਜਾ ਰਹੀ ਹੈ ਕਿ ਆਪਣਾ ਬਚਾਅ ਰੱਖੋ, ਡਰਾਈਵਿੰਗ ਦੇ ਦੌਰਾਨ ਇਹਤਿਆਤ ਵਰਤੋ। ਉਸ ਤੋਂ ਬਾਅਦ ਬਾਰਾਂ ਤਾਰੀਖ ਦਾ ਜਿਹੜਾ ਦਿਨ ਹੈ, ਸਭ ਤੋਂ ਜ਼ਿਆਦਾ ਠੰਡਾ ਰਿਹਾ। ਬਾਰਾਂ ਜਨਵਰੀ, ਚੁਰੰਜਾ ਸਾਲਾਂ ਦਾ ਇੱਕ ਵਾਰ ਫਿਰ ਰਿਕਾਰਡ ਟੁੱਟਿਆ। ਇਸ ਤੋਂ ਪਹਿਲਾਂ ਵੀ ਇੱਕ ਜਨਵਰੀ ਦਾ ਦਿਨ ਬੇਹੱਦ ਠੰਡਾ ਰਿਹਾ ਸੀ। ਸੋ ਬਾਰਾਂ ਜਨਵਰੀ ਦਾ ਦਿਨ ਇੱਕ ਵਾਰ ਫਿਰ ਬੇਹੱਦ ਠੰਡਾ ਰਿਹਾ ਔਰ ਆਉਣ ਵਾਲੇ ਤਿੰਨ ਤੋਂ ਚਾਰ ਦਿਨਾਂ ਤੱਕ ਮੌਸਮ ਅਜਿਹਾ ਰਹੇਗਾ। ਉਸ ਤੋਂ ਬਾਅਦ ਮੌਸਮ ਕੁਝ ਸਾਫ਼ ਹੋਣ ਦੀ ਸੰਭਾਵਨਾ ਮੌਸਮ ਵਿਭਾਗ ਵੱਲੋਂ ਦੱਸੀ ਜਾ ਰਹੀ ਹੈ।
ਮੈਮ, ਮੌਸਮ ਨੂੰ ਲੈ ਕੇ ਕਿਸ ਤਰੀਕੇ ਦੀ ਅਪਡੇਟ ਹੈ, ਕਿਉਂਕਿ ਲਗਾਤਾਰ ਮੌਸਮ ਦੇ ਵਿੱਚ ਤਬਦੀਲੀ ਤੇ ਠੰਡ ਦਾ ਜਿਹੜਾ ਕਹਿਰ ਹੈ ਲਗਾਤਾਰ ਜਾਰੀ ਹੈ ਜੀ?
ਜੀ, ਜੇ ਅਸੀਂ ਪ੍ਰੀਵੇਲਿੰਗ ਵੈਦਰ ਕੰਡੀਸ਼ਨਸ ਦੇਖੀਏ ਤਾਂ ਕਾਫੀ ਜਿਹੜੀਆਂ ਕੋਲਡ ਕੰਡੀਸ਼ਨਸ ਅੱਜ ਕੱਲ੍ਹ ਚੱਲ ਰਹੀਆਂ ਨੇ, ਸਪੈਸ਼ਲੀ ਜਿਹੜਾ ਡੇਜ਼ ਬਹੁਤ ਕੋਲਡ ਚੱਲ ਰਹੇ ਨੇ। ਜਿਹੜਾ ਡੇ ਟਾਈਮ ਟੈਂਪਰੇਚਰ ਨਾਰਮਲ ਤੋਂ ਪਿਛਲੇ ਕਾਫੀ ਦਿਨਾਂ ਤੋਂ ਨੀਚੇ ਚੱਲ ਰਿਹਾ ਹੈਗਾ ਔਰ ਇਹਦੇ ਕਰਕੇ ਇਸ ਵਾਰੀ ਨਵੇਂ ਸਾਲ 'ਤੇ ਇੱਕ ਟੈਂਪਰੇਚਰ ਦਾ ਰਿਕਾਰਡ ਵੀ ਅਸੀਂ ਓਬਜ਼ਰਵ ਕੀਤਾ ਕਿ ਇੱਕ ਜਨਵਰੀ ਨੂੰ ਜਿਹੜਾ ਦਸ ਪੁਆਇੰਟ ਚਾਰ degree centigrade day time temperature ਉੱਨੀ ਸੌ ਸੱਤਰ ਤੋਂ ਹੁਣ ਤੱਕ ਦਾ lowest day time temperature record ਕੀਤਾ ਗਿਆ ਔਰ ਨਾਰਮਲ ਤੋਂ ਵੀ ਇਹ ਸੱਤ ਪੁਆਇੰਟ ਤਿੰਨ ਡਿਗਰੀ ਸੈਂਟੀਗ੍ਰੇਡ ਨੀਚੇ ਰਿਹਾ। ਔਰ ਉਹਦੇ ਤੋਂ ਬਾਅਦ ਜ਼ਰੂਰ ਥੋੜ੍ਹੀ ਰਾਈਜ਼ ਅਸੀਂ ਓਬਜ਼ਰਵ ਕੀਤੀ ਹੈ। ਦੋ ਤਰੀਕ ਨੂੰ ਬਾਰਾਂ ਡਿਗਰੀ ਸੈਂਟੀਗ੍ਰੇਡ ਓਬਜ਼ਰਵ ਕੀਤਾ ਗਿਆ ਔਰ ਕੱਲ੍ਹ ਪੰਦਰਾਂ ਡਿਗਰੀ ਸੈਂਟੀਗ੍ਰੇਡ ਜੋ ਡੇ ਟਾਈਮ ਟੈਂਪਰੇਚਰ ਰਿਕਾਰਡ ਕੀਤਾ ਗਿਆ, ਬਟ ਹਲੇ ਵੀ ਇਹ ਜਿਹੜਾ ਨਾਰਮਲ ਤੋਂ ਜਿਹੜਾ ਨੀਚੇ ਚੱਲ ਰਿਹਾ ਹੈਗਾ। ਔਰ ਜੇ ਅਸੀਂ ਨਾਈਟ ਟਾਈਮ ਟੈਂਪਰੇਚਰ ਦੇਖੀਏ, ਉਹ ਪਿਛਲੇ ਦਿਨਾਂ ਦੇ ਵਿੱਚ ਨਾਰਮਲ ਤੋਂ ਉੱਪਰ ਓਬਜ਼ਰਵ ਕੀਤਾ ਗਿਆ, ਪਰ ਅੱਜ ਜਿਹੜਾ ਨਾਈਟ ਟਾਈਮ ਟੈਂਪਰੇਚਰ ਦੇ ਵਿੱਚ ਦੋ ਡਿਗਰੀ ਸੈਂਟੀਗ੍ਰੇਡ ਦੀ ਗਿਰਾਵਟ ਓਬਜ਼ਰਵ ਕੀਤੀ ਹੈ ਔਰ ਅੱਜ ਬਿਲਕੁਲ ਨਾਰਮਲ ਜਿਹੜਾ ਪੰਜ ਪੁਆਇੰਟ ਛੇ degree centigrade night time temperature record ਕੀਤਾ ਗਿਆ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇਸ ਤਰ੍ਹਾਂ ਦੀਆਂ ਹੀ ਕੰਡੀਸ਼ਨਸ ਰਹਿਣ ਦੀ ਪ੍ਰੈਡਿਕਸ਼ਨ ਹੈ, ਕੋਲਡ ਡੇ ਕੰਡੀਸ਼ਨਸ ਔਰ dense to very dense fog ਜਿਹੜੀ Punjab ਦੇ ਕਾਫੀ ਹਿੱਸਿਆਂ ਦੇ ਵਿੱਚ ਐਕਸਪੈਕਟਡ ਹੈ। ਔਰ ਇਹਦੇ ਕਰਕੇ ਅੱਜ ਆਈਐਮਡੀ ਵੱਲੋਂ ਔਰੇਂਜ ਅਲਰਟ ਵੀ ਜਾਰੀ ਕੀਤਾ ਗਿਆ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ।
ਕੋਈ ਰਿਕਾਰਡ ਵੀ ਟੁੱਟਿਆ ਜੀ?
ਇੱਕ ਤਰੀਕ ਨੂੰ ਜੋ ਡੇ ਟਾਈਮ ਟੈਂਪਰੇਚਰ ਦਸ ਪੁਆਇੰਟ ਚਾਰ ਡਿਗਰੀ ਸੈਂਟੀਗ੍ਰੇਡ ਓਬਜ਼ਰਵ ਕੀਤਾ ਸੀ ਜੀ, ਉਹ ਉੱਨੀ ਸੌ ਸੱਤਰ ਤੋਂ ਲੈ ਕੇ ਹੁਣ ਤੱਕ ਦਾ ਲੋਐਸਟ ਡੇ ਟਾਈਮ ਟੈਂਪਰੇਚਰ ਸੀ।
ਜੀ ਮੈਮ, ਇਸ ਤੋਂ ਇਲਾਵਾ ਕਿਸਾਨਾਂ ਨੂੰ ਕਿਸ ਤਰੀਕੇ ਦੇ ਨਾਲ ਜਿਹੜੀ ਹੈ ਇਹਤਿਆਤ ਵਰਤਣ ਦੀ ਜ਼ਰੂਰਤ ਹੈ ਜਾਂ ਕਿਸ ਤਰੀਕੇ ਦਾ ਉਹਨਾਂ ਲਈ ਮੌਸਮ?
ਫਿਲਹਾਲ ਤਾਂ ਕਿਉਂਕਿ ਫੋਗੀ ਕੰਡੀਸ਼ਨਸ ਚੱਲ ਰਹੀਆਂ ਨੇ, ਜਦੋਂ ਵੀ ਧੁੰਦ ਹੁੰਦੀ ਹੈ ਤਾਂ ਉਹਦਾ ਉਹਦੇ ਨਾਲ ਫਸਲਾਂ ਨੂੰ ਥੋੜ੍ਹਾ ਮੋਇਸਚਰ ਵੀ ਮਿਲ ਜਾਂਦਾ, ਸੋ ਇਹਦਾ ਅਸੀਂ ਕੋਈ ਨੈਗੇਟਿਵ ਇੰਪੈਕਟ ਕ੍ਰੋਪਸ 'ਤੇ ਨਹੀਂ ਐਕਸਪੈਕਟ ਕਰ ਰਹੇ। ਬਟ ਹੁਣ ਜਿਵੇਂ ਟੈਂਪਰੇਚਰ ਦੇ ਵਿੱਚ ਗਿਰਾਵਟ ਓਬਜ਼ਰਵ ਕਰ ਰਹੇ ਹਾਂ, ਆਉਣ ਵਾਲੇ ਦਿਨਾਂ ਦੇ ਵਿੱਚ ਜੇ ਟੈਂਪਰੇਚਰ ਹੋਰ ਨੀਚੇ ਜਾਂਦਾ, ਸਪੈਸ਼ਲੀ ਜਦੋਂ ਚਾਰ ਡਿਗਰੀ ਸੈਂਟੀਗ੍ਰੇਡ ਤੋਂ ਨੀਚੇ ਨਾਈਟ ਟਾਈਮ ਟੈਂਪਰੇਚਰ ਅਸੀਂ ਰਿਕਾਰਡ ਕਰਦੇ ਹਾਂ, ਉਦੋਂ ਕੋਹਰੇ ਦੇ ਚਾਂਸਸ ਕਾਫੀ ਹੋ ਜਾਂਦੇ ਨੇ।
ਜੀ।
ਸੋ ਉਹਦਾ ਜਿਹੜਾ ਫਸਲਾਂ 'ਤੇ, ਸਪੈਸ਼ਲੀ ਵੈਜੀਟੇਬਲ ਕ੍ਰੋਪਸ 'ਤੇ ਕਾਫੀ ਉਹਦਾ ਇਫੈਕਟ ਹੁੰਦਾ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਮਿਨੀਮਮ ਟੈਂਪਰੇਚਰ ਦੇ ਵਿੱਚ ਹੋਰ ਗਿਰਾਵਟ ਆਉਂਦੀ ਔਰ ਕੋਹਰਾ ਪੈਣ ਦੇ ਜਿਹੜੇ ਸੰਭਾਵਨਾ ਬਣਦੀ ਆ, ਫਿਰ ਸਾਰਿਆਂ ਨੂੰ ਜ਼ਰੂਰ ਧਿਆਨ ਰੱਖਣਾ ਚਾਹੀਦਾ, ਫਸਲ ਨੂੰ ਹਲਕਾ ਪਾਣੀ ਲਗਾ ਦੇਣਾ ਚਾਹੀਦਾ ਤਾਂ ਕਿ ਫਸਲ ਦਾ ਕੋਈ ਨੁਕਸਾਨ ਨਾ ਹੋ ਸਕੇ।
ਇਹ ਡਾਟਾ ਲੁਧਿਆਣੇ ਜ਼ਿਲ੍ਹੇ ਦਾ ਜੀ?
ਜੀ।
ਬੋਲ ਦਿਓ ਜੀ ਮਾੜਾ Ludhiana.
ਬੋਲ ਦਿਓ, Ludhiana ਬੋਲ ਦਿਓ।
ਲੁਧਿਆਣੇ ਦੀਆਂ ਇਹ ਕੰਡੀਸ਼ਨਸ ਜਿਹੜੀਆਂ ਅਸੀਂ ਟੈਂਪਰੇਚਰ ਕੰਡੀਸ਼ਨਸ ਅਸੀਂ ਡਿਸਕਸ ਕੀਤੀਆਂ ਨੇ। ਅੱਜ ਦਾ ਮਿਨੀਮਮ ਟੈਂਪਰੇਚਰ ਪੰਜ ਪੁਆਇੰਟ ਛੇ ਡਿਗਰੀ ਸੈਂਟੀਗ੍ਰੇਡ ਔਰ ਕੱਲ੍ਹ ਦਾ ਮੈਕਸਿਮਮ ਟੈਂਪਰੇਚਰ ਬਾਰਾਂ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ।
ਤੇ ਬਾਰਿਸ਼ ਦੀ ਵੀ ਸੰਭਾਵਨਾ ਹੈਗੀ ਜੀ?
ਆਉਣ ਵਾਲੇ ਤਿੰਨ ਚਾਰ ਦਿਨ ਹਲੇ ਬਾਰਿਸ਼ ਦੀ ਕੋਈ ਸੰਭਾਵਨਾ ਨਹੀਂ ਹੈ ਜੀ। ਇਸ ਤਰ੍ਹਾਂ ਦੀਆਂ ਹੀ cold day conditions and dense to very dense fog he expected ਹੈ।
ਲੋਕਾਂ ਨੂੰ ਕੀ ਅਪੀਲ ਹੈ ਤੁਹਾਡੇ ਵੱਲੋਂ ਠੰਡ ਦੇ ਵਿੱਚ?
ਲੋਕਾਂ ਨੂੰ ਇਹੀ ਸਲਾਹ ਦੇ ਸਕਦੇ ਹਾਂ ਜੀ ਕਿ ਇੱਕ ਤਾਂ ਡੇਜ਼ ਬਹੁਤ ਕੋਲਡ ਚੱਲ ਰਹੇ ਨੇ, ਸੋ ਉਹਨਾਂ ਨੂੰ ਡਾਇਰੈਕਟ ਐਕਸਪੋਜ਼ਰ ਜਿਹੜਾ ਠੰਡ ਤੋਂ ਅਵੋਇਡ ਕਰਨਾ ਚਾਹੀਦਾ। ਘਰਾਂ ਤੋਂ ਤਾਂ ਹੀ ਬਾਹਰ ਨਿਕਲੋ ਜੇ ਬਹੁਤ ਜ਼ਰੂਰੀ ਹੈ। ਸੈਕੰਡਲੀ, ਜਿਹੜੀ ਸੰਘਣੀ ਧੁੰਦ ਦੀ ਪ੍ਰੈਡਿਕਸ਼ਨ ਹਲੇ ਵੀ ਆਉਣ ਵਾਲੇ ਤਿੰਨ ਚਾਰ ਦਿਨ ਸਾਰੇ Punjab ਵਿੱਚ ਹੀ ਹੈ, ਸੋ ਇਹਨਾਂ ਦਿਨਾਂ ਦੇ ਵਿੱਚ ਟਰੈਵਲ ਦਾ ਬੜਾ ਧਿਆਨ ਰੱਖਣਾ ਚਾਹੀਦਾ। ਜੇ ਬਹੁਤ ਜ਼ਰੂਰੀ ਹੈ ਤਾਂ ਹੀ ਟਰੈਵਲ ਕਰੋ, ਅਦਰਵਾਈਜ਼ ਅਵੋਇਡ ਕਰਨਾ ਚਾਹੀਦਾ ਤਾਂ ਕਿ ਕੋਈ ਨੁਕਸਾਨ ਨਾ ਹੋ ਸਕੇ।
Bureau report, Ludhiana time.